ਗੁਰੂ ਅਮਰਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ, Lakh chorasi ਮੇਦਨੀ ਤਿਸਨਾ ਜਲਤੀ ਕਰੇ ਪੁਕਾਰ। ਸਤਿਗੁਰ ਨੇ ਅੰਮ੍ਰਿਤਮਈ ਬਾਣੀ ਦੇ ਅੰਦਰ ਜਿਤਨੇ ਜੀ ਇਸ ਸੰਸਾਰ, ਇਸ ਜਗਤ ਦੇ ਅੰਦਰ ਉਸ ਪਰਮਾਤਮਾ ਨੇ ਬਣਾਏ ਨੇ, ਸਾਜੇ ਨੇ, ਪੈਦਾ ਕੀਤੇ ਨੇ, ਉਹਨਾਂ ਦੀ ਜਿਹੜੀ ਗਿਣਤੀ ਗੁਰਬਾਣੀ ਨੇ ਮੋਟੇ ਤੌਰ ਤੇ ਸਾਨੂੰ ਸਮਝਾਉਣ ਲਈ ਬਿਆਨ ਕੀਤੀ ਹੈ। 84 ਲੱਖ ਜੀਵਾਂ ਦਾ ਜ਼ਿਕਰ ਸਤਿਗੁਰ ਨੇ ਬਾਣੀ ਵਿੱਚ ਕੀਤਾ ਹੈ। ਹਾਲਾਂਕਿ ਇੱਕ ਬਚਨ ਸਾਨੂੰ ਜ਼ਰੂਰ ਚੇਤੇ ਰੱਖਣਾ ਚਾਹੀਦਾ ਹੈ, ਜਦੋਂ ਪਰਮਾਤਮਾ ਦੀ ਕਾਦਰ ਦੀ ਕੁਦਰਤ ਦਾ ਜ਼ਿਕਰ ਹੁੰਦਾ ਹੈ, ਉੱਥੇ ਸਤਿਗੁਰ ਜੀ ਇੱਕ ਸ਼ਬਦ ਬਾਣੀ ਵਿੱਚ ਵਾਰ-ਵਾਰ ਕਹਿੰਦੇ ਨੇ। ਜਦੋਂ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ ਤੇ ਪਾਤਸ਼ਾਹ ਕਹਿੰਦੇ ਨੇ, ਕੁਦਰਤ ਕਵਨ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਪਰਮਾਤਮਾ ਜੀ ਤੇਰੀ ਕੁਦਰਤ ਦੀ ਵਿਚਾਰ ਕਰ ਸਕੀਏ, ਇਹ ਸਾਡੀ ਪਾਇਆ ਨਹੀਂ। ਤੇਰੀ ਕੁਦਰਤ ਕਿੰਨੀ ਬੇਅੰਤ ਹੈ, ਤੇਰੀ ਕੁਦਰਤ ਵਿੱਚ ਕੀ ਕੁਝ ਹੈ, ਸਤਿਗੁਰੂ ਨੂੰ ਬਿਆਨ ਕਰਨਾ ਸਾਡੇ ਵੱਸ ਵਿੱਚ ਨਹੀਂ ਹੈ। ਕਿਉਂ? ਕਿਉਂਕਿ ਏਵਡ ਵੱਡਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਉਹਨੂੰ ਜਾਣਨ ਦੇ ਲਈ ਉਹਦੇ ਜਿੱਡਾ ਵੱਡਾ ਹੋਣ ਦੀ ਜ਼ਰੂਰਤ ਹੈ। ਇਸੇ ਕਰਕੇ ਬਾਬੇ ਨਾਨਕ ਨੇ ਉੜੀਸਾ ਦੀ ਧਰਤੀ ਤੇ ਜਗਨਨਾਥਪੁਰੀ ਦੇ ਅੰਦਰ ਲੋਕਾਂ ਨੂੰ ਇਹ ਸਮਝਾਇਆ ਸੀ ਵੀ ਜਿਹਦੀ ਤੁਸੀਂ ਆਰਤੀ ਕਰ ਰਹੇ ਹੋ, ਤੁਹਾਡੀ ਆਰਤੀ ਇੱਕ ਥਾਲੀ ਦੇ ਅੰਦਰ ਚੰਦ ਦੀਵੇ ਜਗਾ ਕੇ ਥੋੜਾ ਬਹੁਤਾ ਮਾਇਕ ਤੌਰ ਤੇ ਸੋਨਾ ਚਾਂਦੀ ਆਦਿਕ ਰੱਖ ਕੇ ਤੇ ਤੁਸੀਂ ਕਹਿੰਦੇ ਹੋ ਅਸੀਂ ਜਗਨਨਾਥ ਦੀ ਆਰਤੀ ਕਰ ਰਹੇ ਹਾਂ। ਜਿੱਡੀ ਵੱਡੀ ਤੁਹਾਡੀ ਆਰਤੀ ਹੈ, ਓਡਾ ਵੱਡਾ ਹੀ ਤੁਹਾਡਾ ਜਗਨਨਾਥ ਹੋਵੇਗਾ। ਜਿਹਨੂੰ ਤੁਸੀਂ ਜਗਤ ਦਾ ਨਾਥ ਕਹਿੰਦੇ ਹੋ, ਉਹ ਸਿਰਫ ਇੰਨਾ ਵੱਡਾ ਨਹੀਂ ਹੈ ਵੀ ਤੁਸੀਂ ਥਾਲੀ 'ਚ ਦੋ ਦੀਵੇ ਜਗਾ ਕੇ ਆਖੋ ਕਿ ਉਹਦੀ ਆਰਤੀ ਕਰ ਲਈ।
ਉਹਦੀ ਤੇ ਬਣਾਈ ਕੁਦਰਤ ਦੇ ਅੰਦਰ ਇਹ ਸੰਸਾਰ ਇੱਕ ਥਾਲ ਹੈ, ਉਹਦੇ ਅੰਦਰ ਦੋ ਦੀਵੇ ਹਰ ਵੇਲੇ ਜਗ ਰਹੇ ਨੇ, ਉਹ ਕਦੇ ਬੁਝਦੇ ਹੀ ਨਹੀਂ। ਉਹਦੀ ਆਰਤੀ ਤੁਸੀਂ ਚੰਦ ਮੋਤੀ ਰੱਖ ਲਏ, ਉਹਦੀ ਆਰਤੀ ਤੇ ਇੰਨੀ ਵਿਸ਼ਾਲ ਹੈ ਵੀ ਤਾਰਕਾ ਮੰਡਲ ਜਣਕ ਮੋਤੀ। ਸਤਿਗੁਰਾਂ ਦੇ ਦ੍ਰਿਸ਼ਟਾਂਤ ਨੇ ਬਾਣੀ ਦੇ ਅੰਦਰ ਕਿ ਜਿਹਨੂੰ ਤੁਸੀਂ ਬਿਆਨ ਕਰ ਰਹੇ ਹੋ ਨਾ, ਉਹਨੂੰ ਤੁਸੀਂ ਉਦੋਂ ਮੁਕੰਮਲ ਬਿਆਨ ਕਰ ਸਕਦੇ ਹੋ ਜਦੋਂ ਤੁਸੀਂ ਉਹਦੇ ਜਿੱਡੇ ਵੱਡੇ ਹੋ ਜਾਓਗੇ। ਜੇ ਅਸੀਂ ਉਹਦੇ ਜਿੱਡੇ ਵੱਡੇ ਨਹੀਂ ਹਾਂ ਤੇ ਫਿਰ ਅਸੀਂ ਇਹ ਮੋਹਰ ਨਹੀਂ ਲਾ ਸਕਦੇ ਕਿ ਜੋ ਅਸੀਂ ਕਹਿ ਦਿੱਤਾ ਹੈ ਉਹ ਅਖੀਰ ਹੈ। ਇਸੇ ਕਰਕੇ ਸਤਿਗੁਰ ਨੇ ਬਾਣੀ ਦੇ ਅੰਦਰ 84 ਲੱਖ ਦਾ ਦ੍ਰਿਸ਼ਟਾਂਤ ਦਿੱਤਾ ਹੈ। ਔਰ ਪਾਤਸ਼ਾਹ ਜੀ ਕਹਿੰਦੇ ਨੇ ਵੀ 84 ਲੱਖ ਜੂਨਾਂ ਦੇ ਅੰਦਰ ਇੱਕ ਸ਼ਬਦ ਤੁਸੀਂ ਪੜ੍ਹਦੇ ਹੋ, ਉੱਤਮ ਜੋਨ ਸੋ ਮਾਨਸ ਦੇਹੀ। ਪਾਤਸ਼ਾਹ ਕਹਿੰਦੇ ਨੇ ਇਹਨਾਂ 84 ਲੱਖ ਦੇ ਵਿੱਚੋਂ ਜਿਹੜੀ ਉੱਤਮ ਜੋਨ ਹੈ ਉਹ ਮਨੁੱਖ ਦੀ ਜੋਨ ਹੈ। ਤੁਸੀਂ ਜਦੋਂ ਸੰਸਾਰ ਦੇ ਅੰਦਰ ਇਹਨਾਂ ਜੂਨਾਂ ਵੱਲ ਤਵੱਜੋ ਦਿੰਦੇ ਹੋ, ਰੱਬ ਜੀ ਨੇ ਜੋ ਜੀ ਜਿੱਥੇ ਪੈਦਾ ਕੀਤਾ ਹੈ, ਉਹਨੂੰ ਜਿਸ ਆਸਰੇ ਤੇ ਰੱਬ ਜੀ ਨੇ ਛੱਡਿਆ ਸੀ, ਸਦੀਆਂ ਤੋਂ ਉਹ ਜੂਨਾਂ ਉਸੇ ਥਾਂ ਤੇ ਉਸੇ ਢੰਗ ਨਾਲ ਜੀਵਨ ਜੀ ਰਹੀਆਂ ਨੇ। ਇਸ ਕਰਕੇ ਜਿਹੜਾ ਪ੍ਰਮਾਤਮਾ ਦਾ ਹੁਕਮ ਹੈ ਨਾ, ਉਹਨਾਂ ਜੂਨਾਂ ਦੇ ਉੱਤੇ ਕਰਮੀ ਤੌਰ ਤੇ ਲਾਗੂ ਨਹੀਂ ਹੁੰਦਾ। ਜਦੋਂ ਅਸੀਂ ਬਾਣੀ ਅੰਦਰੋਂ ਇਹ ਸ਼ਬਦ ਪੜ੍ਹਦੇ ਹਾਂ ਨਾ ਵੀ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤੇ ਇਹ ਜਿਹੜੀ ਕਰਮੀ ਕਰਮੀ ਹੋਏ ਵਿਚਾਰ ਦੀ ਗੱਲ ਹੈ, ਜਿਹਨੂੰ ਪਾਤਸ਼ਾਹ ਬਾਣੀ ਵਿੱਚ ਕਹਿੰਦੇ ਨੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਸਿਰਫ ਤੇ ਸਿਰਫ ਰੱਬ ਦੀ ਕੁਦਰਤ ਦੇ ਅੰਦਰ ਬੰਦੇ ਦੇ ਉੱਤੇ, ਇਨਸਾਨ ਦੇ ਉੱਤੇ ਲਾਗੂ ਹੁੰਦਾ ਹੈ। ਇਹ ਕਿਸੇ ਹੋਰ ਜੀਅ ਜੰਤ ਦੇ ਉੱਤੇ ਲਾਗੂ ਨਹੀਂ ਹੁੰਦਾ। ਉਹਦਾ ਇੱਕ ਕਾਰਨ ਹੈ ਕਿ ਜਿਹੜੇ ਹੋਰ ਜੀਅ ਜੰਤ ਨੇ ਉਹ ਸੁਭਾਵਕ ਹੈ ਪ੍ਰਮਾਤਮਾ ਦੀ ਕੁਦਰਤ ਦੇ ਅੰਦਰ, ਰੱਬ ਦੀ ਕੁਦਰਤ ਦੇ ਮੁਤਾਬਕ ਆਪਣਾ ਜੀਵਨ ਜੀਂਦੇ ਨੇ। ਉਹਨਾਂ ਨੂੰ ਜਿਵੇਂ ਕੁਦਰਤ ਚਲਾ ਰਹੀ ਹੈ ਉਵੇਂ ਚੱਲਦੇ ਨੇ। ਜੇ ਉਹਨਾਂ ਨੂੰ ਕੁਦਰਤ ਚਲਾ ਰਹੀ ਹੈ, ਜਿਸ ਢੰਗ ਨਾਲ ਚਲਾ ਰਹੀ ਹੈ, ਜਿਵੇਂ ਰੱਬ ਨੇ ਉਹਨਾਂ ਨੂੰ ਖਾਣ ਦੀ ਸੋਝੀ ਦਿੱਤੀ ਉਵੇਂ ਖਾ ਰਹੇ ਨੇ ਉਹ, ਜਿਵੇਂ ਰੱਬ ਨੇ ਉਹਨਾਂ ਨੂੰ ਪੀਣ ਦੀ ਸੋਝੀ ਦਿੱਤੀ ਉਹੀ ਕੁਝ ਪੀ ਰਹੇ ਨੇ ਉਹ।
ਉਹਨਾਂ ਦੇ ਲਈ ਸਰੋਤ ਪਾਣੀ ਹੈ ਜਿਹਦੇ ਤੋਂ ਉਹਨਾਂ ਨੇ ਆਪਣੀ ਪਿਆਸ ਬੁਝਾਣੀ ਹੈ। ਮਨੁੱਖ ਨੇ ਆਪਣੇ ਲਈ ਬਹੁਤ ਕੁਝ ਇਜਾਦ ਕੀਤਾ ਹੈ। ਖਾਣ ਦੇ ਤਲ ਤੇ ਤੁਸੀਂ ਗਿਣਤੀ ਨਹੀਂ ਕਰ ਸਕਦੇ ਕਿੰਨੇ ਪਦਾਰਥ ਨੇ ਸੰਸਾਰ ਦੇ ਅੰਦਰ ਜਿਹੜੇ ਬੰਦੇ ਨੇ ਇਜਾਦ ਕੀਤੇ ਨੇ ਆਪਣੇ ਲਈ। ਪੀਣ ਦੇ ਤਰਲ ਪਦਾਰਥ ਕਿੰਨੇ ਨੇ। ਘਰ ਰਹਿਣ ਦੇ ਲਈ ਹਰ ਬੰਦੇ ਨੇ ਜਿਹੜਾ ਬਣਾਇਆ ਹੈ, ਉਹ ਕਹਿੰਦਾ ਮੇਰੇ ਘਰ ਦਾ ਨਕਸ਼ਾ ਦੂਜੇ ਘਰ ਨਾਲ ਨਹੀਂ ਮਿਲਣਾ ਚਾਹੀਦਾ, ਜੈਸਾ ਘਰ ਮੇਰਾ ਐਸਾ ਦੂਜੇ ਦਾ ਨਹੀਂ ਹੋਣਾ ਚਾਹੀਦਾ। ਬੰਦਾ ਬਾਜ਼ਾਰੋਂ ਕੱਪੜਾ ਖਰੀਦਦਾ ਤੇ ਕਹਿੰਦਾ ਮੈਂ ਐਸਾ ਪਾਵਾਂ ਜਿਹੜਾ ਕਿਸੇ ਨੇ ਨਾ ਪਾਇਆ ਹੋਵੇ। ਪਰ ਕਦੀ ਪਸ਼ੂ ਪੰਛੀਆਂ ਦੇ ਅੰਦਰ ਤੁਸੀਂ ਇਹ ਦੌੜ ਦੇਖੀ ਹੈ? ਨਹੀਂ, ਉਹ ਕੁਦਰਤੀ ਤੌਰ ਤੇ ਜੀ ਰਹੇ ਨੇ। ਇਸ ਕਰਕੇ ਇਹ ਨਿਯਮ ਉਹਨਾਂ ਤੇ ਲਾਗੂ ਨਹੀਂ ਹੁੰਦਾ, ਇਹ ਸਿਰਫ ਸਾਡੇ ਤੇ ਲਾਗੂ ਹੁੰਦਾ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ ਇਸ ਲੱਖ 84 ਮੇਦਨੀ, ਮੇਦਨੀ ਕਹਿੰਦੇ ਨੇ ਧਰਤੀ ਨੂੰ। ਬਾਣੀ ਦੇ ਅੰਦਰ ਵੱਖ-ਵੱਖ ਨਾਮ ਨੇ ਜਿਨ੍ਹਾਂ ਤੋਂ ਸਤਿਗੁਰ ਨੇ ਧਰਤੀ ਨੂੰ ਪ੍ਰੋਨਾਂਸ ਕੀਤਾ, ਜਿਵੇਂ ਮੇਦਨੀ ਹੋ ਗਿਆ, ਧਰਤੀ ਸ਼ਬਦ ਹੋ ਗਿਆ। ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਜਦੋਂ ਇਹ ਸ਼ਬਦ ਵਰਤਿਆ ਨਾ ਗੋਪਾਲ, ਗੋ ਦਾ ਮਤਲਬ ਵੀ ਧਰਤੀ ਹੁੰਦਾ ਹੈ, ਧਰਤੀ ਨੂੰ ਪਾਲਣ ਵਾਲਾ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਲੱਖ 84 ਮੇਦਨੀ, ਇਸ ਧਰਤੀ ਦੇ ਉੱਤੇ ਲੱਖ 84 ਜੀਵ ਨੇ। ਤੇ ਪਾਤਸ਼ਾਹ ਕਹਿੰਦੇ ਨੇ ਤਿਸ਼ਨਾ ਜਲਤੀ ਕਰੇ ਪੁਕਾਰ। ਤੇ ਉਹ ਜਿਹੜੇ 84 ਲੱਖ ਜੀ ਨੇ ਇਸ ਧਰਤੀ ਦੇ ਉੱਤੇ, ਸਾਹਿਬ ਕਹਿੰਦੇ ਨੇ ਇਹ ਜਿਹੜੀ ਧਰਤੀ ਹੈ ਹੁਣ ਤ੍ਰਿਸ਼ਨਾ ਕਰਕੇ ਇੰਨੀ ਵਿਆਕੁਲ ਹੈ ਕਿ ਉਹ ਪ੍ਰਮਾਤਮਾ ਦੇ ਅੱਗੇ, ਰੱਬ ਜੀ ਦੇ ਅੱਗੇ ਪੁਕਾਰ ਕਰ ਰਹੀ ਹੈ। ਕਮਾਲ ਦੀ ਗੱਲ ਹੈ ਵੀ ਜੇ 84 ਲੱਖ ਜੀ ਨੇ, ਉਹਨਾਂ ਦੇ ਅੰਦਰੋਂ ਪ੍ਰਮਾਤਮਾ ਰੱਬ ਜੀ ਨੇ ਕੀ 84 ਲੱਖ ਜੀਆਂ ਦੇ ਅੰਦਰ ਇਹ ਤ੍ਰਿਸ਼ਨਾ ਪੈਦਾ ਕੀਤੀ ਹੈ? ਜਿਹੜੀ ਸੰਸਾਰ ਦੇ ਅੰਦਰ ਦੀ ਤ੍ਰਿਸ਼ਨਾ ਹੈ ਨਾ, ਕੁਦਰਤੀ ਤੌਰ ਤੇ ਸਾਧ ਸੰਗਤ ਜੀ, ਜੋ ਸੰਸਾਰ ਦੇ ਅੰਦਰ ਹੋਰ ਜੀਵ ਨੇ ਉਹ ਆਪਣਾ ਜੀਵਨ ਜਿਵੇਂ ਜਿਉਂਦੇ ਨੇ, ਜਿਵੇਂ ਉਹਨਾਂ ਨੂੰ ਕੁਦਰਤ ਰੱਖਦੀ ਹੈ, ਉਸੇ ਢੰਗ ਨਾਲ ਉਹਨਾਂ ਨੇ ਕੁਦਰਤ ਵਿੱਚ ਬਸਰ ਕਰਨਾ ਹੁੰਦਾ ਹੈ। ਬੰਦੇ ਦੀ ਤ੍ਰਿਸ਼ਨਾ, ਬੰਦੇ ਦੀ ਜਿਹੜੀ ਬਾਹਰ ਮੁਖੀ ਦੌੜ ਹੈ, ਮਾਇਕ ਤਲ ਤੇ ਦੌੜ ਹੈ ਜਿਹੜੀ, ਉਹਦਾ ਪਸਾਰਾ ਦਿਨੋਂ ਦਿਨ ਵੱਡਾ ਹੋਇਆ।
ਇਸੇ ਕਰਕੇ ਪਾਤਸ਼ਾਹ ਜੀ ਨੇ ਬਾਣੀ ਅੰਦਰ ਸ਼ਬਦ ਵਰਤੇ ਨੇ, ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਵੀ ਜੇ ਤ੍ਰਿਸ਼ਨਾ ਨੂੰ ਬੁਝਾਣਾ ਹੈ, ਹੁਣ ਤ੍ਰਿਸ਼ਨਾ ਸ਼ਬਦ ਦਾ ਅਰਥ ਕੀ ਹੈ? ਤ੍ਰਿਸ਼ਨਾ, ਜਿੰਨੇ ਅੰਦਰ ਤਿੰਨ ਗੁਣ ਹਾਵੀ ਹੋਣ, ਰਜੋ, ਸਤੋ ਤੇ ਤਮੋ। ਜਿਹੜਾ ਇਹਨਾਂ ਤਿੰਨਾਂ ਦੇ ਪ੍ਰਭਾਵ ਵਿੱਚ ਜੀ ਰਿਹਾ ਹੈ, ਜਿੰਦੇ ਅੰਦਰ ਰਜ ਗੁਣ ਉਹ ਵੀ ਹਾਵੀ ਹੈ ਵੀ ਮੈਨੂੰ ਸਭ ਕੁਝ ਮਿਲ ਜਾਏ, ਜਿੰਦੇ ਅੰਦਰ ਤਮ ਗੁਣ, ਅਗਿਆਨਤਾ ਵੀ ਬੜੀ ਹੈ ਜਿੰਦੇ ਅੰਦਰ, ਜਿੰਦੇ ਅੰਦਰ ਸਤ ਗੁਣ, ਜਿਹੜਾ ਸਮੇਂ ਦਾ ਫਾਇਦਾ ਚੁੱਕ ਕੇ ਸੱਚ ਨਾਲ ਵੀ ਜੁੜਨ ਦੀ ਗੱਲ ਕਰਦਾ ਹੈ, ਜਿੰਦੇ ਅੰਦਰ ਤਿੰਨਾਂ ਦਾ ਪ੍ਰਭਾਵ ਹੈ, ਉਹਨੂੰ ਸੰਸਾਰ ਦੇ ਅੰਦਰ ਕਿਹਾ ਜਾਂਦਾ ਹੈ ਤ੍ਰਿਸ਼ਨਾ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਹੁਣ ਧਰਤੀ ਪੁਕਾਰ ਕਿਉਂ ਕਰਦੀ ਹੈ? ਧਿਆਨ ਦੇਣਾ, ਧਰਤੀ ਦੀ ਪੁਕਾਰ ਕਿਸ ਲਈ ਹੈ? ਸਤਿਗੁਰ ਦੀ ਬਾਣੀ ਦਾ ਬਚਨ ਹੈ, ਸਿਆਣੇ ਸੱਜਣ ਜਿਹੜੀ ਗੱਲ ਕਹਿੰਦੇ ਨੇ ਸੰਸਾਰ ਦੇ ਅੰਦਰ। ਦੇਖੋ, ਦੁਨੀਆ ਦੇ ਅੰਦਰ ਜਿੱਥੇ ਸਾਹਿਬ ਕਹਿੰਦੇ ਨੇ ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ। ਜਿਹੜਾ ਬੰਦਾ ਧਰਮ ਕਮਾਉਂਦਾ ਹੈ, ਸੰਸਾਰ ਦੇ ਲੋਕ ਉਹਨੂੰ ਕਹਿੰਦੇ ਨੇ ਬੰਦਾ ਬੜਾ ਧਰਮੀ ਹੈ। ਧਰਮੀ ਬੰਦੇ ਨੂੰ ਕਦੀ ਪਾਪੀ ਨਹੀਂ ਕੋਈ ਆਖੇਗਾ। ਤੇ ਜਿਸ ਬੰਦੇ ਨੇ ਕੋਈ ਪਾਪ ਕੀਤਾ ਹੋਵੇ, ਲੋਕ ਕਹਿਣਗੇ ਬੰਦਾ ਪਾਪੀ ਹੈ, ਉਹਨੂੰ ਕੋਈ ਧਰਮੀ ਨਹੀਂ ਆਖੇਗਾ। ਉਹਦੇ ਕਰਮ ਇਹ ਗੱਲ ਸੰਸਾਰ ਦੇ ਅੰਦਰ ਪ੍ਰਗਟ ਕਰਦੇ ਨੇ ਵੀ ਇਹ ਧਰਮੀ ਹੈ ਕਿ ਇਹ ਪਾਪੀ ਹੈ। ਦੋ ਬਚਨ ਸਾਹਿਬ ਨੇ ਬਾਣੀ ਵਿੱਚ ਆਖੇ ਨੇ, ਪਾਤਸ਼ਾਹ ਕਹਿੰਦੇ ਨੇ ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ, ਪਾਪ ਕਮਾਣੇ ਪਾਪੀ ਜਾਣੀਐ। ਜਿਹਨੇ ਪਾਪ ਕਮਾਇਆ, ਸਤਿਗੁਰ ਕਹਿੰਦੇ ਨੇ ਆਪਣੇ ਪਾਪਾਂ ਕਰਕੇ ਉਹ ਪਾਪੀ ਜਾਣਿਆ ਜਾਂਦਾ ਹੈ। ਹੁਣ ਜਿਸ ਥਾਂ ਤੇ ਧਰਮੀ ਬੈਠਾ ਹੈ, ਉੱਥੇ ਵੀ ਧਰਤੀ ਦਾ ਔਰਾ ਜਿਹੜਾ ਹੈ ਉਹ ਉਸ ਧਰਮੀ ਦੇ ਧਰਮ ਕਮਾਣ ਕਰਕੇ ਉਸ ਧਰਤੀ ਦਾ ਔਰਾ ਉਸ ਢੰਗ ਦਾ ਹੈ। ਆਪਾਂ ਕਈ ਵਾਰੀ ਜਦੋਂ ਖਾਸ ਕਰਕੇ ਜਦੋਂ ਦਰਬਾਰ ਸਾਹਿਬ ਜਾਂਦੇ ਆ ਨਾ, ਆਪਾਂ ਕਹਿੰਦੇ ਆ ਵੀ ਦਰਬਾਰ ਸਾਹਿਬ ਪਰਕਰਮਾ ਵਿੱਚ ਬਹਿ ਕੇ ਕੀਰਤਨ ਸੁਣੀਏ, ਬੜਾ ਆਨੰਦ ਆਉਂਦਾ ਹੈ, ਭਾਵੇਂ ਜਿੰਨੀ ਦੇਰ ਤੱਕ ਮਰਜ਼ੀ ਬੈਠੇ ਰਹੋ। ਕਿਉਂ? ਕਿਉਂਕਿ ਜਿੱਥੇ 24 ਘੰਟੇ ਨਿਰੰਤਰ ਇੱਕ ਚੀਜ਼ ਚੱਲ ਰਹੀ ਹੈ, ਗਾਈ ਜਾ ਰਹੀ ਹੈ, ਉੱਥੇ ਉਹਦਾ ਅਸਰ ਉਸ ਹਰ ਇੱਕ ਚੀਜ਼ ਤੇ ਹੈ। ਅਸੀਂ ਕਹਿੰਦੇ ਹਾਂ ਜਲ, ਹੁਣ ਉੱਥੇ ਜਿਹੜਾ ਜਲ ਹੈ ਜਿੰਦੇ ਵਿੱਚ ਅਸੀਂ ਇਸ਼ਨਾਨ ਵੀ ਕਰਨੇ ਆ, ਸੰਗਤਾਂ ਉਹ ਜਲ ਨੂੰ ਆਪਣੇ ਘਰ ਵੀ ਲੈ ਕੇ ਆਉਂਦੀਆਂ ਨੇ। ਹੁਣ ਉਹਦਾ ਅਸਰ ਪਾਣੀ, ਪਹਿਲਾ ਪਾਣੀ ਜੀਉ ਹੈ। ਪਾਤਸ਼ਾਹ ਕਹਿੰਦੇ ਨੇ ਪਾਣੀ ਦੇ ਅੰਦਰ ਜਿੰਦ ਹੈ, ਪਾਣੀ ਆਪਣੇ ਆਪ ਵਿੱਚ ਇੱਕ ਜੀ ਹੈ, ਕਿਉਂਕਿ ਜਿਹੜਾ ਜੀਵਤ ਹੈ ਉਹ ਜੀਵਤ ਨੂੰ ਜ਼ਿੰਦਗੀ ਦਿੰਦਾ ਹੈ। ਹੁਣ ਜਿੰਦੇ ਅੰਦਰ ਜੀਵਨ ਹੈ ਉਹੀ ਜੀਵਨ ਵਾਲੇ ਨੂੰ ਜੀਵਨ ਦੇਗਾ, ਜਿੰਦੇ ਅੰਦਰ ਆਪਣੇ ਅੰਦਰ ਜੀਵਨ ਨਹੀਂ ਹੈ ਉਹ ਕਿਸੇ ਦੂਜੇ ਨੂੰ ਜੀਵਨ ਨਹੀਂ ਦੇ ਸਕਦਾ।
ਖਿਆਲ ਕਰਿਓ, ਧਰਤੀ ਦੇ ਅੰਦਰ ਜਿਹੜਾ ਬੀਜ ਬੀਜਿਆ ਜਾਂਦਾ ਹੈ ਨਾ, ਜਿਸ ਬੀਜ ਦੇ ਅੰਦਰ ਜੀਵਨ ਹੁੰਦਾ ਹੈ, ਉਹੀ ਧਰਤੀ ਦੇ ਅੰਦਰੋਂ ਬਾਹਰ ਨਿਕਲਦਾ ਹੈ। ਜਿਹਦੇ ਅੰਦਰ ਜੀਵਨ ਨਹੀਂ ਹੁੰਦਾ, ਕਈ ਵਾਰੀ ਜ਼ਿਮੀਂਦਾਰ ਕਹਿੰਦਾ ਹੈ ਕਿ ਮੈਂ ਬੀਜ ਤੇ ਪੂਰਾ ਪਾਇਆ ਹੈ, ਪਰ ਧਰਤੀ ਦੇ ਵਿੱਚੋਂ ਬੀਜ ਨਿਕਲਿਆ ਨਹੀਂ। ਭਾਵ ਜਿੰਨਾ ਨਿਕਲਣਾ ਚਾਹੀਦਾ ਸੀ, ਓਨਾ ਨਹੀਂ ਨਿਕਲਿਆ। ਇਹਦਾ ਮਤਲਬ ਹੈ ਜਿਨ੍ਹਾਂ ਦਾਣਿਆਂ ਦੇ ਅੰਦਰ ਜੀਵਨ ਸੀ, ਉਹ ਨਿਕਲ ਆਇਆ। ਜਿਨ੍ਹਾਂ ਦਾਣਿਆਂ ਦੇ ਅੰਦਰ ਜੀਵਨ ਨਹੀਂ ਸੀ, ਉਹ ਧਰਤੀ ਦੇ ਅੰਦਰ ਮਿੱਟੀ ਵਿੱਚ ਮਿੱਟੀ ਬਣ ਗਏ, ਉਹ ਖਤਮ ਹੋ ਗਏ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ, ਜਿਹੜਾ ਪਾਣੀ ਉਹ ਪਹਿਲਾ ਜੀਉ ਹੈ, ਜਿਤ ਹਰਿਆ ਸਭ ਕੋਇ, ਜਿਹਦੇ ਨਾਲ ਸਭ ਵਨਸਪਤੀ ਹਰੀ ਹੈ। ਬੰਦੇ ਨੂੰ ਨਾ ਮਿਲੇ ਤੇ ਬੰਦਾ ਪਿਆਸਾ ਮਰ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਹਰ ਚੀਜ਼ ਦੇ ਉੱਤੇ ਉਹਦਾ ਅਸਰ ਹੈ। ਹੁਣ ਦਾਤਾ ਜੀ ਇਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਜਿਹੜੀ ਧਰਤੀ Lakh chorasi ਮੇਦਨੀ ਤਿਸਨਾ ਜਲਤੀ ਕਰੇ ਪੁਕਾਰ। ਪਾਤਸ਼ਾਹ ਕਹਿੰਦੇ ਨੇ 84 ਲੱਖ ਜੀ ਨੇ ਧਰਤੀ ਦੇ ਉੱਤੇ। ਹੁਣ ਧਰਤੀ ਤ੍ਰਿਸ਼ਨਾ ਦੇ ਅੰਦਰ ਸੜੀ ਹੋਈ ਹੈ। ਕਿਉਂ ਸੜੀ ਹੋਈ ਹੈ? ਧਰਤੀ ਨੇ ਆਪਣਾ ਕੋਈ ਕਰਮ ਥੋੜਾ ਕਮਾਇਆ ਹੈ। ਧਰਤੀ ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਜੇ ਕੋਈ ਉਹਨੂੰ ਹਲ ਵਾਹ ਕੇ ਉਹਦੇ ਅੰਦਰ ਦਾਣੇ ਪਾ ਦੇਗਾ ਤੇ ਦਾਣੇ ਪੈਦਾ ਹੋ ਜਾਣੇ ਨੇ। ਜੇ ਉਹਦੇ ਅੰਦਰ ਹਲ ਵਾਹ ਕੇ ਕੋਈ ਨਸ਼ਾ ਬੀਜ ਦੇ ਤੇ ਉਹਦੇ ਅੰਦਰੋਂ ਨਸ਼ੇ ਦੇ ਬੀਜ ਪੈਦਾ ਹੋ ਜਾਣੇ ਨੇ। ਧਰਤੀ ਤੇ ਪਰੋਪਕਾਰ ਕਰ ਰਹੀ ਹੈ ਸੰਸਾਰ ਦੇ ਉੱਤੇ। ਦਾਤਾਰ ਪਿਤਾ ਜੀ ਕਹਿੰਦੇ ਨੇ ਹੁਣ ਧਰਤੀ ਦਾ ਆਪਣਾ ਔਰਾ ਕੀ ਹੈ? ਅਸਲ ਵਿੱਚ ਧਰਤੀ ਦਾ ਔਰਾ ਬੰਦੇ ਦੇ ਸੁਭਾਅ ਦੇ ਉੱਤੇ ਟਿਕਿਆ ਹੋਇਆ ਹੈ। ਤੁਸੀਂ ਇੱਕ ਬਚਨ ਬੜਾ ਪਿਆਰਾ ਪੜ੍ਹਦੇ ਹੋ, ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਾਰ ਦਾ ਬਚਨ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਧਰਤੀ ਰੱਬ ਦੇ ਅੱਗੇ ਪੁਕਾਰ ਕਰਦੀ ਹੈ ਕਿ ਮੇਰੇ ਰੱਬ ਜੀ ਮੈਨੂੰ ਬਚਾ ਲੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਕਲਪਨਾ ਕੀਤੀ ਹੈ, ਕਹਿੰਦੇ ਜਦੋਂ ਧਰਤੀ ਨੇ ਪੁਕਾਰ ਕੀਤੀ ਨਾ ਤੇ ਰੱਬ ਜੀ ਧਰਤੀ ਦੇ ਅੱਗੇ ਪ੍ਰਗਟ ਹੋ ਗਏ ਤੇ ਧਰਤੀ ਨੂੰ ਕਹਿੰਦੇ ਨੇ ਵੀ ਦੱਸ ਧਰਤੀ, ਤੈਨੂੰ ਕਿਸ ਚੀਜ਼ ਦਾ ਭਾਰ ਲੱਗਦਾ ਹੈ, ਮੈਂ ਤੇਰਾ ਭਾਰ ਹੌਲਾ ਕਰਨ ਆਇਆ। ਤੂੰ ਕਹਿੰਦੀ ਹੈ ਨਾ ਵੀ ਮੈਂ ਭਾਰ ਮੇਰੇ ਕੋਲ ਸਹਿਆ ਨਹੀਂ ਜਾਂਦਾ। ਧਿਆਨ ਦੇਣਾ, ਕਿਸੇ ਚੀਜ਼ ਦੀ ਕੋਈ ਲਿਮਟ ਹੁੰਦੀ ਹੈ ਨਾ, ਉਹ ਜਿੰਨਾ ਵਜ਼ਨ ਸਹਿ ਸਕਦੀ ਉਹਨੇ ਓਨਾ ਹੀ ਵਜ਼ਨ ਸਹਿਣਾ ਹੈ। ਉਹਦੇ ਤੋਂ ਜ਼ਿਆਦਾ ਭਾਰ ਉਹਦੇ ਤੇ ਪਾਓਗੇ ਤੇ ਉਹ ਚੀਜ਼ ਟੁੱਟ ਜਾਏਗੀ, ਖਤਮ ਹੋ ਜਾਏਗੀ ਉਹ ਚੀਜ਼। ਮੰਨ ਲਓ ਹੁਣ ਕੋਈ ਬਿਲਡਿੰਗ, ਕੋਈ ਸਟਰਕਚਰ ਖੜਾ ਕੀਤਾ ਗਿਆ, ਉਹਨੂੰ ਬਣਾਉਣ ਵਾਲੇ ਨੇ ਆਖਿਆ ਵੀ ਇਹਦੇ ਉੱਤੇ ਘੱਟ ਤੋਂ ਘੱਟ 5000 ਬੰਦਾ ਤੁਸੀਂ ਖੜਾ ਕਰ ਸਕਦੇ ਹੋ, ਤੇ ਮੈਂ ਆਖਾਂ ਵੀ ਨਹੀਂ, ਮੈਂ ਤੇ 20,000 ਬੰਦਾ ਖੜਾ ਕਰਨਾ ਹੈ, ਤੇ ਖਿਆਲ ਕਰਿਓ ਉਹ ਬਿਲਡਿੰਗ ਟੁੱਟ ਜਾਏਗੀ, ਉਹ ਛੱਤ ਟਿਕੇਗੀ ਨਹੀਂ। ਸਤਿਗੁਰ ਜੀ ਇਸੇ ਤਰ੍ਹਾਂ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਧਰਤੀ ਪੁਕਾਰ ਕਰਦੀ ਹੈ ਰੱਬ ਨੂੰ ਕਿ ਰੱਬ ਜੀ ਮੈਂ ਬੜੀ ਵਿਆਕੁਲ ਹੋ ਗਈ ਹਾਂ, ਬੜੀ ਦੁਖੀ ਹੋ ਗਈ ਹਾਂ, ਮੇਰੇ ਤੇ ਭਾਰ ਬਹੁਤਾ ਹੋ ਗਿਆ, ਤੁਸੀਂ ਕਿਰਪਾ ਕਰਕੇ ਮੇਰੇ ਭਾਰ ਨੂੰ ਘਟਾ ਦਿਓ।
ਤੇ ਕਹਿੰਦੇ ਨੇ ਰੱਬ ਜੀ ਨੇ ਧਰਤੀ ਦੇ ਸਾਹਮਣੇ ਪ੍ਰਗਟ ਹੋ ਕੇ ਆਖਿਆ ਵੀ ਦੱਸ, ਤੈਨੂੰ ਕਿਹਦਾ ਭਾਰ ਵਿਆਪਦਾ ਹੈ? ਤੂੰ ਹੁਕਮ ਕਰ, ਤੂੰ ਦੱਸ ਮੈਨੂੰ, ਤੇਰੇ ਕਰਕੇ ਇਸ ਸੰਸਾਰ ਦੇ ਅੰਦਰ ਜੀਆਂ ਨੂੰ ਜੀਵਨ ਮਿਲਦਾ ਹੈ। ਤੇ ਜੇ ਤੂੰ ਹੀ ਖਤਮ ਹੋਣ ਦੀ ਗੱਲ ਕਰੇਂਗੀ ਤੇ ਤੇਰੇ ਨਾਲ ਤੇ ਫਿਰ ਸਾਰੇ ਜੀਅ ਵੀ ਖਤਮ ਹੋਣਗੇ। ਪਰ ਤੂੰ ਮੈਨੂੰ ਇਹ ਦੱਸ ਵੀ ਤੈਨੂੰ ਭਾਰ ਕਿਸ ਚੀਜ਼ ਦਾ ਹੈ? ਜਿਹਦਾ ਭਾਰ ਹੈ ਮੈਂ ਉਹ ਭਾਰ ਹੌਲਾ ਕਰ ਦਿਆਂਗਾ। ਰੱਬ ਜੀ ਨੇ ਪਹਿਲੀ ਗੱਲ ਕੀਤੀ, ਰੱਬ ਜੀ ਕਹਿਣ ਲੱਗੇ ਕਿ ਤੇਰੇ ਉੱਪਰ ਮੈਂ ਏਡੇ ਏਡੇ ਵੱਡੇ ਪਰਬਤ ਬਣਾਏ ਨੇ, ਏਡੇ ਏਡੇ ਉੱਚੇ ਉੱਚੇ ਪਰਬਤ ਸਾਜੇ ਨੇ, ਕੀ ਤੈਨੂੰ ਇਹਨਾਂ ਪਰਬਤਾਂ ਦਾ ਭਾਰ ਲੱਗਦਾ ਹੈ ਵੀ ਇਹ ਬੜੇ ਭਾਰੇ ਨੇ, ਪੱਥਰਾਂ ਦੇ ਬਣੇ ਹੋਏ ਪਰਬਤ? ਜੇ ਤੂੰ ਕਹਿੰਨੀ ਹੈ ਤੇ ਮੈਂ ਸਾਰੇ ਪਰਬਤ ਜਿਹੜੇ ਨੇ ਉਹ ਢਾਹ ਦੇਣਾ, ਖਤਮ ਕਰ ਦੇਣਾ ਧਰਤੀ। ਧਰਤੀ ਕਹਿੰਦੀ, ਨਹੀਂ। ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹਾਂਦੇ। ਧਰਤੀ ਕਹਿੰਦੀ, ਨਹੀਂ ਸਤਿਗੁਰ ਜੀ, ਮੈਨੂੰ ਇਹਨਾਂ ਪਰਬਤਾਂ ਦਾ ਤੇ ਭਾਰ ਵਿਆਪਦਾ ਹੀ ਨਹੀਂ, ਇਹ ਤੇ ਮੇਰਾ ਅੰਗ ਨੇ। ਇਹ ਤੇ ਇੰਜ ਲੱਗਦਾ ਮੈਨੂੰ ਜਿਵੇਂ ਮੇਰੇ ਵਿੱਚੋਂ ਹੀ ਪੈਦਾ ਹੋਏ ਨੇ, ਫਰਕ ਸਿਰਫ ਇੰਨਾ ਹੈ ਵੀ ਮੈਂ ਨੀਵੀਂ ਰਹਿ ਗਈ ਹਾਂ, ਉੱਚੇ ਹੋ ਗਏ ਨੇ। ਪਰ ਫਿਰ ਰੱਬ ਜੀ ਕਹਿੰਦੇ, ਫਿਰ ਤੈਨੂੰ ਭਾਰ ਕਿਹਦਾ ਹੈ? ਕਿ ਮੈਂ ਇੰਨੇ ਨਦੀਆਂ ਬਣਾਏ, ਨਾਲੇ ਬਣਾਏ, ਇੰਨੇ ਸਮੁੰਦਰ ਸਮੁੰਦਰ ਬਣਾ ਦਿੱਤੇ, ਪਾਣੀ ਦੇ ਸੋਮੇ, ਕੀ ਇਹਨਾਂ ਦਾ ਭਾਰ ਵਿਆਪਦਾ ਤੈਨੂੰ? ਧਰਤੀ ਕਹਿੰਦੀ, ਨਹੀਂ ਰੱਬ ਜੀ, ਇਹਨਾਂ ਕਰਕੇ ਤੇ ਸਾਰੀ ਧਰਤੀ ਨੂੰ ਜੀਵਨ ਮਿਲਦਾ ਪਿਆ। ਜੇ ਪਾਣੀ ਨਾ ਹੋਣ, ਜੇ ਨਦੀਆਂ ਨਾ ਹੋਣ, ਜੇ ਨਾਲੇ ਨਾ ਹੋਣ, ਜੇ ਸਮੁੰਦਰ ਨਾ ਹੋਵੇ, ਫਿਰ ਸੰਸਾਰ ਨੂੰ ਜੀਵਨ ਕਿਵੇਂ ਮਿਲੇਗਾ? ਨਾ ਤਿਸ ਭਾਰੇ ਸਾਇਰਾਂ ਨਦਵਾ ਵਹੰਦੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹੰਦੇ, ਨਾ ਤਿਸ ਭਾਰੇ ਜੀ ਜੰਤ ਅਗਨੰਤ ਫਿਰੰਦੇ। ਰੱਬ ਜੀ ਨੇ ਆਖਿਆ, ਫਿਰ ਇੰਨੇ ਜੀ ਪੈਦਾ ਕੀਤੇ ਨੇ ਮੈਂ, 84 ਲੱਖ ਜੀ, ਜਿਨ੍ਹਾਂ ਦੀ ਗਿਣਤੀ ਸਤਿਗੁਰ ਨੇ ਆਖੀ ਏ, ਇਹਨਾਂ ਜੀਆਂ ਦਾ ਭਾਰ ਵਿਆਪਦਾ ਹੈ, ਇਹਨਾਂ ਵਿੱਚੋਂ ਥੋੜੇ ਬਹੁਤੇ ਖਤਮ ਕਰ ਦਈਏ ਵੀ ਤੇਰਾ ਭਾਰ ਹੌਲਾ ਹੋ ਜਾਏ। ਧਰਤੀ ਕਹਿੰਦੀ, ਨਹੀਂ ਰੱਬ ਜੀ, ਇਹਨਾਂ ਜੀਆਂ ਦਾ ਮੈਨੂੰ ਭਾਰ ਨਹੀਂ ਵਿਆਪਦਾ। ਫਿਰ ਰੱਬ ਜੀ ਕਹਿੰਦੇ, ਮੈਂ ਪਾਣੀ ਦਾ ਕਹਿ ਦਿੱਤਾ, ਮੈਂ ਪਰਬਤਾਂ ਦਾ ਕਹਿ ਦਿੱਤਾ, ਹੋ ਸਕਦਾ ਤੈਨੂੰ ਬੜੇ ਵੱਡੇ ਵੱਡੇ ਲੋਕਾਂ ਨੇ ਘਰ ਬਣਾ ਲਏ, ਕਿਲੇ ਸਾਜ ਲਏ, ਇਹਨਾਂ ਕਿਲਿਆਂ ਦਾ ਭਾਰ ਵਿਆਪਦਾ ਹੋਏ ਤੇ ਮੈਂ ਸਾਰੇ ਕਿਲੇ ਢਾਹ ਦਿਆਂ। ਧਰਤੀ ਕਹਿੰਦੀ, ਨਹੀਂ ਰੱਬ ਜੀ। ਰੱਬ ਜੀ ਕਹਿਣ ਲੱਗੇ, ਫਿਰ ਭਾਰ ਕਿਸ ਚੀਜ਼ ਦਾ ਤੈਨੂੰ? ਧਿਆਨ ਦੇ ਕੇ ਸੁਣਿਆ ਜੇ, ਭਾਰ ਕਿਸ ਚੀਜ਼ ਦਾ ਧਰਤੀ ਨੂੰ? ਸਤਿਗੁਰੂ ਜੀ ਨੇ ਜਿਹੜੇ ਬਚਨ ਇੱਥੇ ਆਖੇ ਨੇ, ਤ੍ਰਿਸ਼ਨਾ ਜਲਤੀ ਕਰੇ ਪੁਕਾਰ। ਕਿਉਂ ਪੁਕਾਰ ਕਰਦੀ ਪਈ ਹੈ ਧਰਤੀ? ਤ੍ਰਿਸ਼ਨਾ ਕਰਕੇ ਪੁਕਾਰ ਕਰਦੀ ਪਈ ਹੈ। ਹੁਣ ਇਹ ਤ੍ਰਿਸ਼ਨਾ ਧਰਤੀ ਨੂੰ ਨਹੀਂ ਵਿਆਪਦੀ ਪਈ, ਇਹ ਤ੍ਰਿਸ਼ਨਾ ਵਿਆਪਦੀ ਪਈ ਹੈ ਧਰਤੀ ਦੇ ਉੱਤੇ ਪੈਦਾ ਹੋਏ ਜੀਆਂ ਦੇ ਅੰਦਰ।
ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਦੋਂ ਧਰਤੀ ਵਿਆਕੁਲ ਹੋਈ, ਫਿਰ ਪੁਕਾਰ ਕਰਦੀ ਹੈ। ਤੇ ਜਦੋਂ ਪੁਕਾਰ ਕਰਦੀ ਹੈ ਤੇ ਰੱਬ ਜੀ ਕੀ ਕਹਿੰਦੇ ਨੇ? ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹੰਦੇ, ਨਾ ਤਿਸ ਭਾਰੇ ਕੋਟ ਗੜ ਕਰਬਾਰ ਦਿਸੰਦੇ, ਨਾ ਤਿਸ ਭਾਰੇ ਸਾਇਰਾਂ ਨਦਵਾਹ ਵਹੰਦੇ, ਨਾ ਤਿਸ ਭਾਰੇ ਜੀ ਜੰਤ ਅਗਨੰਤ ਫਿਰੰਦੇ। ਧਰਤੀ ਕੀ ਕਹਿੰਦੀ? ਭਾਰੇ ਭੁਈ ਅਕਿਰਤ ਘਣ। ਧਰਤੀ ਕਹਿੰਦੀ, ਰੱਬ ਜੀ, ਮੈਨੂੰ ਉਹਨਾਂ ਅਕਿਰਤ ਘਣਾਂ ਦਾ ਭਾਰ ਵਿਆਪਦਾ ਹੈ। ਅਕਿਰਤ ਘਣ ਕਿਹਨੂੰ ਕਹਿੰਦੇ ਨੇ ਪਤਾ ਜੀ? ਜਿਹੜਾ ਦਾਤਾਂ ਲੈ ਕੇ ਕਦੇ ਦਾਤੇ ਦਾ ਸ਼ੁਕਰ ਨਾ ਕਰੇ, ਜਿਹੜਾ ਦਾਤਾਂ ਲੈ ਕੇ ਕਦੀ ਰੱਬ ਦਾ ਸ਼ੁਕਰ ਨਹੀਂ ਕਰਦਾ। ਇੱਕ ਗੱਲ ਹਕੀਕਤ ਹੈ ਸਾਧ ਸੰਗਤ, ਬੰਦੇ ਕੋਲੋਂ ਜਦੋਂ ਥੋੜਾ ਹੁੰਦਾ ਹੈ ਨਾ, ਉਦੋਂ ਸ਼ੁਕਰ ਵਿੱਚ ਜੀਂਦਾ ਹੈ, ਉਦੋਂ ਗੱਲ ਗੱਲ ਤੇ ਰੱਬ ਦਾ ਸ਼ੁਕਰ ਕਰਦਾ ਹੈ। ਜਿਵੇਂ ਜਿਵੇਂ ਇਹਦੇ ਕੋਲੋਂ ਚੀਜ਼ਾਂ ਦੀ ਬਹੁਤਾਤ ਹੋਣੀ ਸ਼ੁਰੂ ਹੁੰਦੀ ਹੈ, ਫਿਰ ਇਹਨਾਂ ਚੀਜ਼ਾਂ ਵਿੱਚ ਗੁਆਚਦਾ ਹੈ। ਇਹ ਇੰਜ ਹੈ ਜਿਵੇਂ ਕਿਸੇ ਬੱਚੇ ਦੇ ਕੋਲੋਂ ਇੱਕ ਖਿਡੌਣਾ ਹੋਵੇ ਨਾ, ਉਹਦੇ ਨਾਲ ਬੜੇ ਇੰਟਰਸਟਿੰਗ ਤਰੀਕੇ ਨਾਲ ਉਹਦੇ ਨਾਲ ਖੇਡਦਾ ਹੈ ਸਾਰਾ ਦਿਨ, ਬੜੇ ਚਾਅ ਨਾਲ ਖੇਡਦਾ ਉਹਦੇ ਨਾਲ। ਤੇ ਜੇ ਉਹਦੇ ਕਮਰਾ ਖਿਡੌਣਿਆਂ ਦੇ ਨਾਲ ਭਰ ਦਿਓ, ਪੂਰਾ ਖਿਡੌਣਾ ਕਮਰਿਆਂ ਨਾਲ ਭਰ ਦਿਓ, ਤੇ ਖਿਆਲ ਕਰਿਓ ਫਿਰ ਉਹ ਸਾਰਿਆਂ ਦੇ ਨਾਲ ਲੱਗਾ ਰਹਿੰਦਾ ਹੈ, ਉਹਨੂੰ ਧਿਆਨ ਹੀ ਨਹੀਂ। ਜਦੋਂ ਇੱਕ ਹੋਏਗਾ ਉਦੋਂ ਖੇਡੇਗਾ ਵੀ, ਕਦੀ ਮਾਂ ਦੀ ਗੋਦ ਵਿੱਚ ਆ ਕੇ ਬਹਿ ਜਾਏਗਾ, ਕਦੀ ਪਿਓ ਕੋਲੋਂ ਚਲਾ ਜਾਏਗਾ, ਕਦੀ ਹੋਰ ਜੀਆਂ ਵਿੱਚ ਵਿਚਰੇਗਾ, ਕਿਉਂਕਿ ਇੱਕੋ ਹੀ ਹੈ ਨਾ ਖੇਡਣ ਵਾਸਤੇ। ਜਦੋਂ ਬਹੁਤੇ ਹੋ ਗਏ, ਫਿਰ ਉਹਨਾਂ ਦੇ ਵਿੱਚ ਪਰਚ ਜਾਂਦਾ ਹੈ, ਇਹਨੂੰ ਸਾਰਾ ਕੁਝ ਹੀ ਚੇਤਾ ਭੁੱਲ ਜਾਂਦਾ ਹੈ। ਦਾਤਾ ਜੀ ਕਹਿੰਦੇ ਨੇ, ਰੱਬ ਜੀ, ਜਿੰਨੇ ਜ਼ਿਆਦਾ ਬੰਦੇ ਨੇ ਆਪਣੇ ਚਾਰ ਚੁਫੇਰੇ ਚੀਜ਼ਾਂ ਬਣਾ ਲਈਆਂ, ਸਤਿਗੁਰ ਕਹਿੰਦੇ ਨੇ ਇਹਨਾਂ ਵਿੱਚ ਬੰਦਾ ਖੁਆਰ ਹੋ ਗਿਆ ਹੈ। ਹੁਣ ਉਹ ਸ਼ੁਕਰ ਵਾਲੀ ਗੱਲ, ਇਸੇ ਕਰਕੇ ਸਤਿਗੁਰ ਕਹਿੰਦੇ ਨੇ, ਭਾਰੇ ਭੁਈ ਅਕਿਰਤ ਘਣ ਮੰਦੀ ਹੂੰ ਮੰਦੇ। ਉਹ ਮੰਦੇ ਲੋਕ ਜਿਨ੍ਹਾਂ ਕਦੀ ਰੱਬ ਦਾ ਸ਼ੁਕਰ ਨਹੀਂ ਕੀਤਾ, ਉਹ ਧਰਤੀ ਤੇ ਭਾਰ ਨੇ। ਸਤਿਗੁਰ ਇਸੇ ਕਰਕੇ ਕਹਿੰਦੇ ਨੇ, ਜਦੋਂ ਵੀ ਪ੍ਰਮਾਤਮਾ ਦੇ ਚਰਨਾਂ ਵਿੱਚ ਆਵੇਂ ਨਾ ਤੇ ਅਰਦਾਸ ਕਰਕੇ ਸ਼ੁਕਰ ਕਰਿਆ ਕਰ ਸਤਿਗੁਰ ਦਾ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਹ ਪ੍ਰਸਾਦ ਸੁਗੰਧਤ ਤਨ ਲਾਵੇਂ, ਤਿਸ ਕੋ ਸਿਮਰਤ ਪਰਮਗਤ ਪਾਵੇਂ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਪਾਤਸ਼ਾਹ ਕਹਿੰਦੇ ਨੇ, ਧਿਆ ਉਹਨੂੰ ਜਿਹਨੇ ਤੈਨੂੰ ਇੰਨਾ ਕੁਝ ਦੇ ਕੇ ਨਿਵਾਜਿਆ ਹੈ। ਇਹ ਨਾ ਸੋਚ ਮੇਰੀ ਕਾਬਲੀਅਤ ਕਰਕੇ ਮੈਨੂੰ ਮਿਲਿਆ ਹੈ।
ਤੇਰੀ ਇਹਦੇ ਵਿੱਚ ਤੇਰਾ ਐਫਰਟ ਜ਼ਰੂਰ ਹੈ, ਪਰ ਧਿਆਨ ਦੇਣਾ, ਮਿਹਨਤ ਕਰਨ ਵਾਲੇ ਬੜੇ ਲੋਕ ਨੇ, ਮਿਹਨਤ ਕਰਦੇ ਨੇ। ਇੱਕ ਬੰਦਾ ਸਿਰਫ ਸਾਰਾ ਦਿਨ ਅੰਦਰ ਆਫਿਸ 'ਚ ਬੈਠਾ ਕੁਰਸੀ ਤੇ, ਫਾਈਲ ਆਂਦੀ ਏ, ਸਿਗਨੇਚਰ ਮਾਰਦਾ ਹੈ, ਫਾਈਲ ਚਲੀ ਜਾਂਦੀ ਹੈ। ਸਾਰੇ ਦਿਨ ਦੇ ਵਿੱਚ ਦੋ ਚਾਰ ਫਾਈਲਾਂ ਆਈਆਂ, ਸਿਗਨੇਚਰ ਕੀਤੇ, ਮਹੀਨੇ ਬਾਅਦ ਉਸ ਬੰਦੇ ਨੂੰ ਲੱਖਾਂ ਰੁਪਏ ਤਨਖਾਹ ਉਹਦੇ ਅਕਾਊਂਟ ਵਿੱਚ ਆ ਗਈ। ਇੱਕ ਸਵੇਰ ਤੋਂ ਲੈ ਕੇ ਰਾਤ ਤੱਕ ਖਪਦਾ ਹੈ, ਉਹਨੂੰ ਰੋਟੀ ਖਾਣ ਜੋਗੇ ਪੈਸੇ ਨਹੀਂ ਮਿਲਦੇ। ਮਿਹਨਤ ਤੇ ਉਹਦੀ ਜ਼ਿਆਦਾ ਹੈ ਨਾ। ਕਿ ਉਹਦੀ ਜ਼ਿਆਦਾ ਹੈ ਜਿਹੜਾ ਸਿਰਫ ਬੈਠਾ ਹੋਇਆ ਦਿਨ 'ਚ ਚਾਰ ਸਿਗਨੇਚਰ ਕਰਦਾ ਹੈ? ਪਰ ਪਾਤਸ਼ਾਹ ਜੀ ਕਹਿੰਦੇ ਨੇ, ਸ਼ੁਕਰ ਕਰਿਆ ਕਰ, ਦਾਤੇ ਨੇ ਤੈਨੂੰ ਇੰਨਾ ਕੁਝ ਦਿੱਤਾ ਹੈ। ਤਾਂ ਹੀ ਸਤਿਗੁਰੂ ਜੀ ਇੱਥੇ ਕਹਿੰਦੇ ਨੇ, ਧਰਤੀ ਪੁਕਾਰ ਕਰਦੀ ਹੈ, ਤੇ ਜਦੋਂ ਪੁਕਾਰ ਕਰਦੀ ਫਿਰ ਕੀ ਕਹਿੰਦੀ ਹੈ? ਇਹ ਮੋਹ ਮਾਇਆ ਸਭ ਪਸਰਿਆ। ਹੇ ਮੇਰੇ ਰੱਬ ਜੀ, ਇਸ ਧਰਤੀ ਦੇ ਉੱਤੇ ਚਾਰੇ ਪਾਸੇ ਬੰਦੇ ਨੇ ਮੋਹ ਮਾਇਆ ਦਾ ਪਸਾਰਾ ਖਿਲਾਰਿਆ ਹੋਇਆ ਹੈ। ਮੋਹ ਦੇ ਪਸਾਰੇ ਦੇ ਵਿੱਚ, ਮਾਇਆ ਦੇ ਪਸਾਰੇ ਦੇ ਵਿੱਚ ਬੰਦਾ ਪਸਰ ਗਿਆ ਚਾਰੇ ਪਾਸੇ। ਇਹ ਮੋਹ ਮਾਇਆ ਸਭ ਪਸਰਿਆ। ਤੇ ਖਿਆਲ ਕਰਿਓ, ਇੰਨਾ ਜ਼ਿਆਦਾ ਪਸਾਰਾ ਪਸਰ ਗਿਆ, ਬੰਦੇ ਨੂੰ ਚੰਗੇ ਮੰਦੇ ਦੀ ਸਮਝ ਹੀ ਭੁੱਲ ਗਈ ਹੈ। ਸਿਰਫ ਬੰਦੇ, ਮਨੁੱਖ ਦਾ ਧਿਆਨ ਸਿਰਫ ਧਨ ਵੱਲ, ਪਦਾਰਥਾਂ ਵੱਲ ਰਹਿ ਗਿਆ। ਧਿਆਨ ਦੇਣਾ, ਇਸ ਸੰਸਾਰ ਦੇ ਅੰਦਰ ਆਪਾਂ ਘਰ ਤੋਂ ਬਾਹਰ ਨਿਕਲਨੇ ਆਂ, ਘਰ ਤੋਂ ਬਾਹਰ ਨਿਕਲੇ, ਅੱਧੀ ਰਾਤ ਦਾ ਸਮਾਂ ਹੈ, ਮਨ 'ਚੋਂ ਡਰ ਹੁੰਦਾ ਹੈ ਨਾ। ਅੱਜ ਕੱਲ੍ਹ ਤੇ ਖੈਰ ਹਾਲਾਤ ਐਸੇ ਬਣ ਗਏ ਨੇ, ਬੰਦਾ ਦਿਨ ਵੇਲੇ ਲੰਘਦਾ ਵੀ ਡਰਦਾ ਹੈ ਕਿਸੇ ਸੁਨਸਾਨ ਜਗ੍ਹਾ ਤੋਂ ਵੀ ਇੱਥੇ ਹੀ ਕੋਈ ਨਾ ਕਾਰਾ ਕਰ ਜਾਏ। ਕਿਹਦੇ ਤੋਂ ਡਰ ਹੈ? ਬੰਦੇ ਨੂੰ ਕਿਸ ਚੀਜ਼ ਤੋਂ ਡਰ ਲੱਗਦਾ ਹੈ? ਆਪਾਂ ਇੰਨੇ ਆ ਗੁਰੂ ਘਰ ਹੈ, ਗੁਰੂ ਘਰ ਦੇ ਵਿੱਚ ਬੰਦਾ ਜਦੋਂ ਆਉਂਦਾ ਹੈ, ਮੰਦਰ ਜਾਂਦਾ ਹੈ, ਗੁਰਦੁਆਰੇ ਜਾਂਦਾ ਹੈ, ਮਸਜਿਦ ਜਾਂਦਾ ਹੈ, ਕਿਸ ਲਈ ਜਾਂਦਾ ਹੈ? ਧਰਮ ਕਮਾਉਣ ਲਈ ਜਾਂਦਾ ਹੈ। ਕੀ ਜ਼ਰੂਰਤ ਹੈ ਕਿ ਗੁਰਦੁਆਰਿਆਂ ਦੇ ਅੰਦਰ ਵੀ ਸਾਨੂੰ ਕੈਮਰੇ ਲਾਣੇ ਪੈ ਗਏ? ਕਿਹਦੇ ਤੋਂ ਡਰ ਹੈ? ਬੰਦੇ ਤੋਂ ਡਰ ਹੈ ਨਾ, ਕਿਸੇ ਹੋਰ ਜੀਅ ਤੋਂ ਥੋੜ੍ਹਾ ਡਰ ਹੈ ਵੀ ਉੱਥੇ ਕੋਈ ਕੁੱਤਾ, ਕੋਈ ਬਿੱਲੀ, ਕੋਈ ਕਾਂ, ਕੋਈ ਹੋਰ ਜੀਅ ਆ ਕੇ ਤੇ ਗੋਲਕ ਖੋਲ੍ਹ ਕੇ ਲੈ ਜਾਏਗਾ। ਸਤਿਗੁਰੂ ਜੀ ਕਹਿੰਦੇ ਨੇ ਕਿ ਇੱਕ ਸਮਾਂ ਉਹ ਵੀ ਹੁੰਦਾ ਸੀ, ਸਾਧ ਸੰਗਤ ਜੀ, ਜਦੋਂ ਘਰੋਂ ਜਾਣ ਵਾਲੇ ਕਦੀ ਘਰ ਦਾ ਦਰਵਾਜ਼ਾ ਵੀ ਨਹੀਂ ਬੰਦ ਕਰਕੇ ਜਾਂਦੇ ਹੁੰਦੇ ਸਨ। ਉਦੋਂ ਵੀ ਬੰਦੇ ਹੀ ਵਸਦੇ ਹੁੰਦੇ ਸਨ। ਪਰ ਕਿਉਂ ਹੋਇਆ? ਸਤਿਗੁਰ ਕਹਿੰਦੇ ਨੇ, ਕਿਉਂ ਧਰਤੀ ਪੁਕਾਰ ਕਰ ਰਹੀ ਹੈ? ਇਹ ਮੋਹ ਮਾਇਆ ਸਭ ਪਸਰਿਆ। ਕਿਉਂਕਿ ਸਾਹਿਬ ਕਹਿੰਦੇ ਨੇ, ਮਾਇਆ ਨੂੰ ਮੋਹ ਬਣਾ ਕੇ ਇਹਦੇ ਪਸਾਰੇ ਦੇ ਵਿੱਚ ਇੰਨਾ ਗਲਤਾਨ ਹੋ ਗਿਆ ਹੈ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਨਾਲ ਚੱਲੈ ਨਾ ਅੰਤੀ ਵਾਰ। ਇੱਕ ਗੱਲ ਚੇਤੇ ਰੱਖ, ਜਿੱਦਣ ਤੂੰ ਮਰ ਗਿਆ ਨਾ, ਉਦਣ ਤੇਰੇ ਨਾਲ ਨਹੀਂ ਜਾਣਾ ਕੁਝ ਵੀ। ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ, ਖਸਮ ਮਰੈ ਤੋ ਨਾਰ ਨਾ ਰੋਵੈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਖਸਮ ਮਰ ਗਿਆ, ਕੌਣ ਮਰਿਆ ਜੀ? ਖਸਮ ਮਰ ਗਿਆ। ਤੇ ਪਾਤਸ਼ਾਹ ਕਹਿੰਦੇ ਨੇ, ਤੋ ਨਾਰ ਨਾ ਰੋਵੈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਜਿਹੜੀ ਨਾਰ ਸੀ ਉਹ ਰੋਈ ਨਹੀਂ। ਕਮਾਲ ਦੀ ਗੱਲ ਹੈ। ਪਾਤਸ਼ਾਹ ਕਹਿੰਦੇ ਨੇ, ਲਟ ਛਿਟਕਾਰੇ ਤਿਰਿਆ ਰੋਵੈ। ਪਾਤਸ਼ਾਹ ਕਹਿੰਦੇ ਨੇ, ਬੰਦਾ ਮਰਿਆ ਤੇ ਔਰਤ ਵਾਲ ਖੋਲ੍ਹ ਕੇ ਮੱਥਾ ਧਰਤੀ ਤੇ ਮਾਰ ਮਾਰ ਕੇ ਵਿਰਲਾਪ ਕਰਦੀ ਪਈ ਹੈ। ਤੇ ਇੱਧਰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਹੋਇਆ ਕੀ? ਖਸਮ ਮਰੈ ਤੋ ਨਾਰ ਨਾ ਰੋਵੈ। ਖਸਮ ਮਰਿਆ ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਨਾਰ ਰੋਈ ਨਹੀਂ। ਧਿਆਨ ਦੇਣਾ, ਕਿਹੜਾ ਖਸਮ ਮਰਿਆ? ਬੰਦਾ ਮਰਿਆ। ਜਦੋਂ ਬੰਦਾ ਮਰਿਆ, ਨਾਰ, ਨਾਰ ਕਿਹੜੀ ਹੈ? ਮਾਇਆ। ਦਾਤਾ ਜੀ ਕਹਿੰਦੇ ਨੇ, ਮਾਇਆ ਨਹੀਂ ਕਦੀ ਰੋਂਦੀ। ਜਿਹੜਾ ਬੰਦੇ ਨੇ ਪੈਸਾ ਸਾਂਭ ਕੇ ਰੱਖਿਆ ਹੁੰਦਾ ਹੈ, ਮਾਫ ਕਰਨਾ, ਜਿਹੜੀਆਂ ਇਹਨੇ ਸੰਸਾਰ ਦੇ ਅੰਦਰ ਦੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੁੰਦੀਆਂ ਨੇ, ਤਿਜੋਰੀਆਂ ਦੇ ਅੰਦਰ ਸੋਨਾ, ਚਾਂਦੀ, ਹੀਰੇ, ਜਵਾਹਰਾਤ, ਜਿੰਨਾ ਕੁਝ ਰੱਖਿਆ, ਕੀ ਉਹ ਰੋਂਦੇ ਨੇ ਬੰਦੇ ਦੇ ਮਰਨ ਤੋਂ ਬਾਅਦ? ਉਹਨਾਂ ਦੀ ਅੱਖਾਂ ਚੋਂ ਹੰਝੂ ਨਿਕਲਦੇ ਨੇ? ਕਿਉਂ ਨਹੀਂ ਰੋਂਦੇ? ਪਾਤਸ਼ਾਹ ਕਹਿੰਦੇ ਨੇ, ਕਿਉਂਕਿ ਉਨ ਰਖਵਾਰਾ ਔਰੋ ਹੋਵੈ, ਕਿਉਂਕਿ ਉਹਨੂੰ ਪਤਾ ਹੈ ਇੱਕ ਮਰਿਆ, ਸਾਨੂੰ ਰੱਖਣ ਵਾਲੇ ਹੋਰ ਬੜੇ ਨੇ। ਬੰਦਾ ਜੇ ਘਰ ਆਖਰੀ ਸਾਹ ਤੇ ਹੁੰਦਾ ਤੇ ਪਹਿਲੋਂ ਸਕੀਮਾਂ ਸ਼ੁਰੂ ਹੋ ਜਾਂਦੀਆਂ ਨੇ, ਕਿਹਨੂੰ ਕੀ ਮਿਲਣਾ ਤੇ ਕਿਹਨੂੰ ਕੀ ਨਹੀਂ ਮਿਲਣਾ ਚਾਹੀਦਾ। ਦਾਤਾ ਜੀ ਇਹੀ ਗੱਲ ਕਰਦੇ ਨੇ, ਸਾਹਿਬ ਕਹਿੰਦੇ ਨੇ, ਆ ਨਾਲ ਚਲੇ ਨਾ ਅੰਤੀ ਵਾਰ। ਕਿਉਂ ਧਰਤੀ ਪੁਕਾਰ ਕਰਦੀ ਪਈ ਹੈ? ਤ੍ਰਿਸ਼ਨਾ ਦਾ ਇੰਨਾ ਪਸਾਰਾ, ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਇਹ ਮੋਹ ਮਾਇਆ ਸਭ ਪਸਰਿਆ, ਨਾਲ ਚੱਲੇ ਨਾ ਅੰਤੀ ਵਾਰ। ਤੇ ਫਿਰ ਪਾਤਸ਼ਾਹ ਕਹਿੰਦੇ ਨੇ, ਬਿਨ ਹਰ ਸ਼ਾਂਤ ਨ ਆਵਈ। ਮੇਰੇ ਰੱਬ ਜੀ, ਨਾਮ ਤੋਂ ਬਿਨਾਂ, ਰੱਬੀ ਹੁਕਮ ਨੂੰ ਸਮਝਿਆਂ ਤੋਂ ਬਿਨਾਂ, ਚੇਤੇ ਰੱਖਿਓ ਸਾਧ ਸੰਗਤ ਜੀ, ਨਾਮ ਦਾ ਮਤਲਬ ਹੈ ਰੱਬੀ ਨਿਯਮਾਵਲੀ ਨੂੰ ਸਮਝਿਆਂ ਤੋਂ ਬਿਨਾਂ। ਨਿਯਮਾਵਲੀ ਨੂੰ ਵੇਖ ਕੇ ਬਾਬਾ ਫਰੀਦ ਸਾਹਿਬ ਜੀ ਨੇ ਆਖਿਆ ਸੀ, ਬਾਬਾ ਜੀ ਕਹਿੰਦੇ ਨੇ, ਮੈਂ ਸਮਝਣਾ ਸਾਂ, ਮੈਂ ਬੜਾ ਦੁਖੀ ਹਾਂ, ਮੈਂ ਬੜਾ ਦੁਖੀ ਹਾਂ, ਮੇਰੇ ਕੋਲੋਂ ਖਾਣ ਲਈ ਦੋ ਵਕਤ ਦੀ ਰੋਟੀ ਨਹੀਂ ਜੁੜਦੀ। ਫਿਰ ਬਾਬਾ ਜੀ ਕਹਿੰਦੇ ਨੇ, ਇੱਕ ਦਿਨ ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠਿਆ, ਮੈਂ ਕੀ ਵੇਖਣਾ, ਜਿਹੜੇ ਪੰਛੀ ਰਾਤ ਆਲ੍ਹਣਿਆਂ ਵਿੱਚ ਸੁੱਤੇ ਸਨ ਨਾ ਰੁੱਖਾਂ ਦੀਆਂ ਟਾਹਣੀਆਂ ਤੇ, ਉਹ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਆਪਣੀ ਬੋਲੀ ਵਿੱਚ ਬੋਲ ਰਹੇ ਨੇ, ਧਰਤੀ ਤੇ ਆਉਂਦੇ ਨੇ, ਦਾਣਾ ਚੁਗਦੇ ਨੇ, ਸਿਰ ਨਿਵਾ ਕੇ ਫਿਰ ਉੱਡ ਜਾਂਦੇ ਨੇ। ਤੇ ਮੈਨੂੰ ਇੰਜ ਲੱਗਾ ਵੀ ਰੱਬ ਜੀ, ਇੱਕ ਇੱਕ ਦਾਣਾ ਖਾ ਕੇ ਉਹ ਤੇਰਾ ਸ਼ੁਕਰ ਕਰਦੇ ਪਏ ਨੇ, ਮੇਰੇ ਮਾਲਕ ਸ਼ੁਕਰ ਹੈ ਤੂੰ ਸਾਨੂੰ ਦਿੱਤਾ ਹੈ। ਤੇ ਜਦੋਂ ਪੇਟ ਭਰ ਗਿਆ, ਫਿਰ ਆਲ੍ਹਣੇ ਵਿੱਚ ਜਾ ਕੇ ਰਾਤ ਨੂੰ ਸੌ ਗਏ। ਦਾਤਾ ਜੀ ਕਹਿੰਦੇ ਨੇ, ਜਿੱਦਣ ਮੈਂ ਉਹਨਾਂ ਨੂੰ ਵੇਖਿਆ ਨਾ, ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਮੈਨੂੰ ਮੇਰੇ ਸਾਰੇ ਦੁੱਖ ਭੁੱਲ ਗਏ।
ਸਾਰੇ ਦੁੱਖ ਮੈਨੂੰ ਮੇਰੇ ਵਿਸਰ ਗਏ। ਵੀ ਮਨਾ, ਇਹ ਤੇ ਪੰਛੀ ਨੇ ਜਿਨ੍ਹਾਂ ਕੋਲੋਂ ਘਰ ਨਹੀਂ, ਘਾਟ ਨਹੀਂ, ਖਾਣ ਲਈ ਦਾਣੇ ਨਹੀਂ, ਬੈਂਕ ਬੈਲੈਂਸ ਨਹੀਂ, ਤੇਰੇ ਕੋਲੋਂ ਤੇ ਇੰਨਾ ਕੁਝ ਹੈ, ਤੂੰ ਕਿਉਂ ਚਿੰਤਾ ਦੇ ਵਿੱਚ ਹੈ? ਤਾਂ ਹੀ ਸਾਹਿਬ ਨੇ ਬਾਣੀ ਵਿੱਚ ਆਖਿਆ, ਨਾ ਕਰ ਚਿੰਤ ਚਿੰਤਾ ਹੈ ਕਰਤੇ, ਹਰ ਦੇਵੈ ਜਲ ਥਲ ਜੰਤਾਂ ਸਭ ਤੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਬਿਨ ਹਰ ਸ਼ਾਂਤ ਨਾ ਆਵਈ। ਨਾਮ ਤੋਂ ਬਿਨਾ, ਰੱਬੀ ਹੁਕਮ ਨੂੰ ਸਮਝਿਆਂ ਤੋਂ ਬਿਨਾ, ਸਤਿਗੁਰ ਕਹਿੰਦੇ ਨੇ ਤੈਨੂੰ ਸ਼ਾਂਤੀ ਨਹੀਂ ਮਿਲਣੀ, ਤੈਨੂੰ ਟਿਕਾ ਨਹੀਂ ਮਿਲਣਾ। ਕਿਸ ਆਗੈ ਕਰੀ ਪੁਕਾਰ, ਕਿਹਦੇ ਅੱਗੇ ਪੁਕਾਰ ਕਰੇਂਗਾ, ਕਿਹਦੇ ਅੱਗੇ ਰੋਏਂਗਾ, ਵਿਰਲਾਪ ਕਰੇਂਗਾ? ਵਡਭਾਗੀ ਸਤਿਗੁਰ ਪਾਇਆ, ਜਿਨ੍ਹਾਂ ਵੱਡੇ ਭਾਗਾਂ ਵਾਲਿਆਂ ਨੇ ਗੁਰੂ ਨੂੰ ਪਾ ਲਿਆ, ਜਿਨ੍ਹਾਂ ਨੇ ਸੱਚੇ ਸਤਿਗੁਰ ਨਾਲ ਆਪਣੇ ਮਨ ਨੂੰ ਜੋੜ ਲਿਆ, ਜਿਨ੍ਹਾਂ ਨੂੰ ਸੱਚੇ ਸਤਿਗੁਰ ਦੇ ਹੁਕਮ ਨਾਲ ਪ੍ਰੀਤ ਬਣ ਗਈ ਜਿਨ੍ਹਾਂ ਦੀ, ਦਾਤਾ ਜੀ ਕਹਿੰਦੇ ਨੇ ਫਿਰ ਉਹ ਬੂਝਿਆ ਬ੍ਰਹਮ ਵਿਚਾਰ, ਉਹਨਾਂ ਨੇ ਰੱਬ ਦੀਆਂ ਗੱਲਾਂ ਬੂਝ ਲਈਆਂ। ਬ੍ਰਹਮ ਵਿਚਾਰ ਕੀ ਹੈ? ਬ੍ਰਹਮ ਦੀ ਵਿਚਾਰ, ਬ੍ਰਹਮ ਦੀਆਂ ਗੱਲਾਂ, ਰੱਬ ਦੀਆਂ ਗੱਲਾਂ। ਉਹਨਾਂ ਨੇ ਰੱਬ ਦੀਆਂ ਗੱਲਾਂ ਸਮਝ ਲਈਆਂ। ਤੇ ਜਿਨ੍ਹਾਂ ਰੱਬ ਦੀਆਂ ਗੱਲਾਂ ਸਮਝ ਲਈਆਂ, ਸਤਿਗੁਰ ਕਹਿੰਦੇ ਨੇ ਉਹ ਕਦੇ ਦੁਖੀ ਨਹੀਂ ਹੁੰਦੇ। ਉਹਨਾਂ ਨੂੰ ਦੁਨੀਆ ਦੀ ਕੋਈ ਚੀਜ਼ ਦੁਖੀ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਨੂੰ ਸਮਝ ਆ ਗਈ, ਸਤਿਗੁਰ ਜੀ, ਇਹ ਤੇਰਾ ਹੁਕਮ ਵਰਤ ਰਿਹਾ ਸੰਸਾਰ ਦੇ ਅੰਦਰ। ਬਸ ਮੈਨੂੰ ਨਹੀਂ ਸਮਝ ਸੀ ਤੇ ਮੈਂ ਰੋਂਦਾ ਸਾਂ। ਜਿੱਦਣ ਸਮਝ ਆ ਗਈ ਤੇ ਸਤਿਗੁਰ ਜੀ ਮੈਨੂੰ ਪਤਾ ਲੱਗ ਗਿਆ ਵੀ ਦਾਤਾ ਜੀ, ਇਹ ਵੀ ਤੇਰੀ ਰਜ਼ਾ ਹੈ, ਇਹ ਵੀ ਤੇਰਾ ਹੁਕਮ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਤਿਸਨਾ ਅਗਨ ਸਭ ਬੁਝ ਗਈ, ਉਹਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਗਈ, ਉਹਦੇ ਅੰਦਰ ਫਿਰ ਹੁਣ ਹੋਰ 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 ਦੀ ਅੱਗ ਖਤਮ ਹੋ ਗਈ। ਦਾਤਾ ਜੀ ਕਹਿੰਦੇ ਨੇ, ਜਨ ਨਾਨਕ ਹਰ ਉਰ ਧਾਰ, ਹੇ ਨਾਨਕ ਜਨ ਜੀ, ਉਹਨੇ ਪ੍ਰਮਾਤਮਾ ਨੂੰ, ਰੱਬ ਜੀ ਨੂੰ, ਉਹਦੇ ਹੁਕਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲਿਆ। ਉਹਨੂੰ ਸਮਝ ਆ ਗਈ, ਰਾਤ ਕਾਰਨ ਧਨ ਸੰਚੀਐ, ਭਲਕੇ ਚੱਲਣ ਹੋਏ, ਨਾਨਕ ਨਾਲ ਨਾ ਚੱਲਈ, ਫਿਰ ਪਛਤਾਵਾ ਹੋਏ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਸਤਿਗੁਰ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ।